ਤੁਹਾਡੇ ਮੁਤਾਬਿਕ ਇੱਕ ਮ- ਬੱਚੇ ਦੀ ਜ਼ਿੰਦਗੀ ਨੂੰ ਸ਼ੇਪ ਕਰਨ ਦੇ ਵਿੱਚ, ਉਹਦੀ ਸੂਝ ਨੂੰ ਬਣਾਉਣ ਦੇ ਵਿੱਚ ਇੱਕ ਮਾਂ ਦਾ ਕਿੰਨਾ ਰੋਲ ਹੁੰਦਾ ਅਤੇ ਕਿਹੋ ਜਿਹਾ ਰੋਲ ਹੋਣਾ ਚਾਹੀਦਾ? ਕਿਉਂਕਿ ਅੱਜ ਸਾਡੀ ਚਰਚਾ ਜਾਂ ਅੱਜ ਸਾਡਾ ਜਿਹੜਾ ਅਮ, ਮੁੱਦਾ ਇਹ ਵੀ ਆ ਕਿ ਜਿਹੜੀ ਅੱਜ ਦੀ ਪੀੜ੍ਹੀ ਆ, ਉਹ ਸਾਡੇ ਧਰਮ ਦੇ ਨਾਲ ਜਾਂ ਗੁਰਬਾਣੀ ਦੇ ਨਾਲ, ਸ਼ਬਦ ਦੇ ਨਾਲ ਜੁੜ ਨਹੀਂ ਰਹੀ, ਤੇ ਉਹ ਕਿਉਂ ਨਹੀਂ ਜੁੜ ਰਹੀ?
ਤੁਸੀਂ ਵੇਖੋ, ਬਾਬਾ ਫਰੀਦ ਜੀ ਆ ਨਾ, ਕਿਸੇ ਬੱਚੇ ਨੂੰ ਇਹ ਕਹੋ ਵੀ ਪੁੱਤਰ ਤੂੰ ਰੱਬ ਦਾ ਨਾਂ ਲੈ ਤੇ ਜਿਹੜੀ ਚਾਦਰ ਦੇ ਉੱਤੇ ਤੂੰ ਬੈਠਾ ਉਹਦੇ ਥੱਲੋਂ ਕੈਂਡੀ ਨਿਕਲੂਗੀ, ਮੰਨੂਗਾ ਕੋਈ?
ਹੂੰ। ਹੂੰ।
ਗੁੜ ਨਿਕਲੂਗਾ, ਕੋਈ ਮੰਨੂਗਾ? ਨਹੀਂ ਮੰਨੂਗਾ।
ਹੂੰ।
ਪਰ ਮਾਂ ਜੇ ਕਵੇਗੀ ਬੱਚਾ ਮੰਨੂਗਾ।
ਹੂੰ।
ਬਾਬਾ ਫਰੀਦ ਜੀ ਨੂੰ ਸ਼ੱਕਰ ਬਹੁਤ ਵਧੀਆ ਲੱਗਦੀ।
ਹੂੰ।
ਬਾਬਾ ਫਰੀਦ ਜੀ ਬਾਰ-ਬਾਰ ਕਹਿੰਦੇ, ਮਾਂ ਮੈਂ ਸ਼ੱਕਰ ਖਾਣੀ, ਸ਼ੱਕਰ ਖਾਣੀ, ਸ਼ੱਕਰ ਖਾਣੀ। ਉਹ ਕਹਿੰਦੇ, ਫਰੀਦ ਤੂੰ ਖੁਦਾ ਨੂੰ ਯਾਦ ਕਰ, ਆਹ ਕੱਪੜੇ ਦੇ ਥੱਲੋਂ, ਚਾਦਰ ਦੇ ਥੱਲੋਂ ਸ਼ੱਕਰ ਨਿਕਲੂਗੀ। ਸ਼ੱਕਰ ਮਾਂ ਹੀ ਰੱਖਦੀ ਆ।
ਹੂੰ। ਅੱਛਾ ਜੀ।
ਹਾਂਜੀ।
ਹੂੰ।
ਤੇ ਬਾਬਾ ਫਰੀਦ ਜੀ ਅੱਖਾਂ ਬੰਦ ਕਰਕੇ ਨਾਮ ਜਪਦੇ ਆ, ਨਾਮ ਜਪ ਕੇ ਕੱਪੜੇ ਦੇ ਥੱਲੇ ਹੱਥ ਪਾਉਂਦੇ ਤੇ ਸ਼ੱਕਰ ਹੁੰਦੀ ਆ।
ਹੂੰ। ਹੂੰ।
ਭਰੋਸਾ ਬੱਝ ਗਿਆ ਨਾ, ਪਰ ਬੰਨਿਆ ਕਿੰਨੇ?
ਹੂੰ। ਹੂੰ।
ਮਾਂ ਨੇ।
ਹੂੰ।
ਹੁਣ ਇੱਕ ਦਿਨ ਮਾਂ ਲੇਟ ਹੋ ਗਈ ਤੇ ਬਾਬਾ ਫਰੀਦ ਜੀ ਭਗਤੀ ਕਰਦੇ ਸੀ।
ਹੂੰ। ਹੂੰ।
ਮਾਂ ਲੇਟ ਹੋ ਗਈ ਤੇ ਬਾਬਾ ਫਰੀਦ ਜੀ ਨੇ ਹੱਥ ਮਾਰਿਆ ਕੱਪੜੇ ਦੇ ਥੱਲੇ, ਬੁੱਕ ਭਰ ਕੇ ਜਦੋਂ ਮਤਲਬ ਕਿ ਮੂੰਹ 'ਚ ਪਾਈ, ਸ਼ੱਕਰ ਤਾਂ ਹੈ ਨਹੀਂ ਸੀ, ਰੇਤ ਸੀ।
ਹੂੰ। ਹੂੰ। ਹੂੰ।
ਪਰ ਉੱਥੇ ਫਿਰ ਬਾਬਾ ਫਰੀਦ ਜੀ ਨੂੰ ਕਹਿਣਾ ਪਿਆ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ।
ਹੂੰ। ਹੂੰ।
ਮਾਂ ਨੇ ਸ਼ੁਰੂ ਕੀਤਾ, ਉਧਰ ਤੋਰਿਆ ਮਾਂ ਨੇ, ਪਰ ਜਦੋਂ ਮੰਜ਼ਿਲ ਤੇ ਪਹੁੰਚ ਗਏ ਫਿਰ ਸ਼ੱਕਰ ਤੋਂ ਸੁਰਤ ਇੱਕ ਪਾਸੇ ਹੋ ਗਈ।
ਹੂੰ। ਹੂੰ।
ਸੋ ਇਸ ਕਰਕੇ ਬੱਚੇ ਦੇ ਜੀਵਨ 'ਚ ਜਿਹੜਾ ਮਾਂ ਦਾ ਪ੍ਰਭਾਵ ਹੈ ਨਾ, ਮੈਂ ਜਦੋਂ ਪਹਿਲੀ ਵਾਰੀ ਹਜ਼ੂਰ ਸਾਹਿਬ ਗਿਆ ਸੀ ਨਾ, ਮੈਂ ਅੰਮ੍ਰਿਤ ਨਹੀਂ ਸੀ ਛਕਿਆ, ਮੈਨੂੰ ਗੁਰੂ ਗੋਬਿੰਦ ਸਿੰਘ ਜੀ ਬਾਰੇ ਕੁਝ ਨਹੀਂ ਸੀ ਪਤਾ, ਮੈਨੂੰ ਅੰਮ੍ਰਿਤ ਬਾਰੇ ਨਹੀਂ ਸੀ ਪਤਾ, ਸਿੱਖੀ ਬਾਰੇ ਨਹੀਂ ਸੀ ਪਤਾ।
ਹੂੰ।
ਅਸੀਂ ਹਜ਼ੂਰ ਸਾਹਿਬ ਗਏ, ਮੱਥਾ ਟੇਕਿਆ।
ਹੂੰ।
ਉੱਥੇ ਅੰਮ੍ਰਿਤ ਵੇਲੇ ਨੇਮ ਹੈ, ਇੱਕ ਵਜੇ ਗਾਗਰ ਲੈਣ ਜਾਂਦੇ ਆ।
ਜੀ।
ਜਦੋਂ ਗਾਗਰ ਲੈਣ ਜਾਂਦੇ ਆ ਤੇ ਉਦੋਂ ਅਸੀਂ ਵੀ ਗਏ, ਸਾਰੀ ਸੰਗਤ ਜਾਂਦੀ, ਦੋ ਹਜ਼ਾਰ ਸੱਤ ਦੀ ਗੱਲ ਆ।
ਜੀ।
ਤੇ ਮੈਂ ਪੁੱਛਿਆ ਆਪਣੇ ਮਾਤਾ ਜੀ ਨੂੰ, ਮੈਂ ਕਿਹਾ ਇਹ ਕਿਉਂ ਜਾਂਦੇ ਆ?
ਹੂੰ।
ਮੇਰੇ ਮਾਤਾ ਜੀ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਇਸ਼ਨਾਨ ਕਰਦੇ ਆ।
ਹੂੰ।
ਮੇਰੇ ਮਨ 'ਚ, ਮੈਂ ਬੱਚਾ ਸੀ, ਉਹੀ ਇਮੇਜ ਵੀ ਜਿਵੇਂ ਆਪਾਂ ਇਸ਼ਨਾਨ ਕਰਦੇ ਇਦਾਂ ਹੀ ਮਹਾਰਾਜ ਇਸ਼ਨਾਨ ਕਰਦੇ ਆ।
ਹੂੰ।
ਮੈਂ ਕਿਹਾ ਜੇ ਮਹਾਰਾਜ ਇਸ਼ਨਾਨ ਕਰਦੇ ਮਤਲਬ ਮਹਾਰਾਜ ਤਾਂ ਇੱਥੇ ਹੀ ਆ।
ਹੂੰ।
ਅਸੀਂ ਵਾਪਸ ਆਏ, ਹੁਣ ਸਿੰਘ ਸਾਹਿਬ ਜੀ ਅੰਦਰ ਸੇਵਾ ਕਰਦੇ ਆ ਇਸ਼ਨਾਨ ਦੀ ਤਖਤ ਸਾਹਿਬ ਦੇ ਅੰਦਰ, ਮੈਨੂੰ ਨਹੀਂ ਸੀ ਪਤਾ।
ਹੂੰ। ਜੀ। ਹੂੰ।
ਮੈਂ ਨੇਮ ਅਨੁਸਾਰ ਬਹਿ ਗਿਆ ਸੱਜੇ ਪਾਸੇ ਕਵਾੜ ਦੇ ਦਰਵਾਜ਼ੇ ਦੇ ਅੰਦਰ ਸਿੰਘ ਸਾਹਿਬ ਸੇਵਾ ਕਰਦੇ ਸੀ, ਮੈਨੂੰ ਨਹੀਂ ਸੀ ਪਤਾ।
ਹੂੰ। ਹੂੰ।
ਮੈਨੂੰ ਪਤਾ ਸੀ ਵੀ ਮੇਰੀ ਮਾਂ ਨੇ ਕਿਹਾ ਵੀ ਅੰਦਰ ਮਹਾਰਾਜ ਇਸ਼ਨਾਨ ਕਰਦੇ। ਅੰਦਰੋਂ ਪਾਣੀ ਦੀ ਆਵਾਜ਼ ਆਈ, ਮੇਰਾ ਭਰੋਸਾ ਇੰਨਾ ਬੱਝ ਗਿਆ, ਮੈਂ ਗੁਰੂ ਗੋਬਿੰਦ ਸਿੰਘ ਜੀ ਤਾਂ ਅੰਦਰ ਬੈਠੇ, ਅਸੀਂ ਬਾਹਰ ਲੱਭਦੇ।
ਹੂੰ।
ਬਸ ਉੱਥੇ ਉਹ ਪ੍ਰਭਾਵ ਪਿਆ ਤੇ ਅੰਮ੍ਰਿਤ ਛਕਿਆ। ਗੁਰੂ ਸਾਹਿਬ ਨੇ ਹਜ਼ੂਰ ਸਾਹਿਬ ਹੀ ਅੰਮ੍ਰਿਤ ਦੀ ਦਾਤ ਦਿੱਤੀ।
ਹੂੰ।
ਮੇਰੇ ਕਹਿਣ ਦਾ ਭਾਵ ਵੀ ਜੀਵਨ ਦੇ ਵਿੱਚ ਜੋ ਬਦਲਾਵ ਮਾਂ ਨੇ ਕਰਨਾ ਵਾ ਨਾ, ਉਹ ਕੋਈ ਦੂਜਾ ਨਹੀਂ ਕਰ ਸਕਦਾ।
ਹੂੰ। ਬਿਲਕੁਲ।
ਸੋ ਇਸ ਕਰਕੇ ਮਸਕੀਨ ਜੀ ਇੱਕ ਗੱਲ ਕਹਿੰਦੇ ਸੀ, ਬ੍ਰਹਮ ਗਿਆਨੀ ਨੂੰ ਜਨਮ ਦੇਣਾ ਹੋਏ ਨਾ ਤੇ ਉਸ ਦੇ ਜਨਮ ਤੋਂ ਦਸ ਸਾਲ ਪਹਿਲਾਂ ਉਹਦੀ ਮਾਂ ਨੂੰ ਬ੍ਰਹਮ ਗਿਆਨੀ ਬਣਾ ਦਿਓ, ਬੱਚਾ ਬ੍ਰਹਮ ਗਿਆਨੀ ਹੋਵੇਗਾ, ਬੱਚਾ ਸੰਤ ਹੋਵੇਗਾ, ਬੱਚਾ ਸਾਧ ਹੋਵੇਗਾ।
ਹੂੰ। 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 ਹੂੰ।
ਤੋ ਇਸ ਕਰਕੇ ਅੱਜ ਮਾਂ ਕੀ ਕਰਦੀ?
ਅੱਜ ਮਾਂ ਕਰਦੀ ਏ ਵੀ ਜੇ ਰੋਟੀ ਨਹੀਂ ਖਾਂਦਾ, ਉਹਨੂੰ ਫੋਨ ਤੇ ਨੈਟਫਲਿਕਸ ਖੋਲ ਕੇ ਦਿੰਦੀ ਏ, ਐਮਾਜ਼ੋਨ ਖੋਲ ਕੇ ਦਿੰਦੀ ਏ।
ਹੂੰ ਹੂੰ
ਫਿਰ ਬਾਅਦ ਵਿੱਚ ਮਾਂ ਕਹਿੰਦੀ ਬੱਚਾ ਕਹਿਣਾ ਨਹੀਂ ਮੰਨਦਾ, ਵੀ ਤੂੰ ਉਹਨੂੰ ਵਿਖਾਇਆ ਹੀ ਉਹ ਏ ਜੋ ਕੁਝ ਅੱਜ ਕੱਲ੍ਹ ਸਮਾਜ ਵਿੱਚ ਹੋ ਰਿਹਾ।
ਹੂੰ
ਤੇ ਜੇ ਮਾਂ ਬੱਚੇ ਨੂੰ ਗੁਰੂ ਨਾਨਕ ਸਾਹਿਬ ਦੀ ਸਾਖੀ ਸੁਣਾਉਂਦੇ ਸੁਣਾਉਂਦੇ ਬੁਰਕੀਆਂ ਮੂੰਹ 'ਚ ਪਾਵੇ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਦੀਆਂ ਕਹਾਣੀਆਂ ਸੁਣਾਉਂਦੇ, ਸਾਖੀਆਂ ਸੁਣਾਉਂਦੇ ਮੂੰਹ 'ਚ ਬੁਰਕੀਆਂ ਪਾਵੇ, ਇੱਕ ਤਾਂ ਜੋ ਬੋਲ ਰਹੀ ਹੈ ਉਹ ਬੋਲੇ ਹੋਏ ਦਾ ਪ੍ਰਭਾਵ ਰੋਟੀ ਤੇ ਪ੍ਰਸ਼ਾਦੇ ਤੇ ਜਾਊਗਾ, ਵਾਈਬ੍ਰੇਸ਼ਨਸ ਜਾਣਗੀਆਂ, ਸੁਣਿਆ ਹੋਇਆ ਅੰਦਰ ਜਾਏਗਾ, ਭੋਜਨ ਤੇ ਭਜਨ ਦੋਵੇਂ ਕੰਮ ਕਰਨਗੇ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਮੈਂ ਕਹਿੰਦਾ ਦੁਨੀਆ ਦੀ ਕੋਈ ਤਾਕਤ ਜ਼ੋਰ ਲਾ ਲੇ, ਬੱਚਾ ਰੱਬ ਤੋਂ ਨਹੀਂ ਟੁੱਟਦਾ।
ਹੂੰ
ਭਾਵੇਂ ਜਿਹੜਾ ਮਰਜ਼ੀ ਸਰਕਾਰ ਦਾ ਅਹੁਦੇਦਾਰ ਆ ਕੇ ਉਹਨੂੰ ਕਵੇ ਚਿੱਟਾ ਪੀ, ਜੇ ਮਾਂ ਨੇ ਸਿੱਖਿਆ ਦਿੱਤੀ ਬੱਚਾ ਚਿੱਟਾ ਨਹੀਂ ਪੀਂਦਾ।
ਹੂੰ ਹੂੰ
ਮੈਂ ਕਹਿੰਦਾ ਵਾਂ ਅੱਜ ਹੁਣ ਨਸ਼ਾ ਵੀ ਏ, ਸਾਰੇ ਸਰਕਾਰਾਂ ਨੂੰ ਲਾਮੇ ਦਿੰਦੇ ਨੇ, ਮੈਂ ਕਹਿੰਦਾ ਪਹਿਲਾਂ ਆਪਣੇ ਆਪ ਨੂੰ ਦਿਓ।
ਹੂੰ ਜੀ। ਹੂੰ
ਗੁਰਬਾਣੀ ਕਹਿੰਦੀ ਏ ਦੂਸਰੇ ਨੂੰ ਲਾਮਾ ਦੇਣ ਤੋਂ ਪਹਿਲਾਂ ਖੁਦ ਵੇਖ, ਜੋ ਮੈਂ ਕੀਆ ਸੋ ਮੈਂ ਪਾਇਆ।
ਹੂੰ
ਵੀ ਤੂੰ ਖੁਦ ਕਦੇ ਬੱਚੇ ਨੂੰ ਸਮਝਾਇਆ ਵੀ ਪੁੱਤਰਾ ਭਾਵੇਂ ਕੋਈ ਕਵੇ ਆਹ ਨਾ ਖਾਈ।
ਹੂੰ ਹੂੰ
ਬੱਚੇ ਨੂੰ ਜਦੋਂ ਬਚਪਨ ਦੇ ਵਿੱਚ ਜਿਹੜੀ ਸਿੱਖਿਆ ਦਿੱਤੀ ਜਾਵੇਗੀ ਨਾ, ਉਹਦੇ ਤੇ ਪ੍ਰਭਾਵ ਪਾਊਗੀ।
ਹੂੰ
ਇੱਕ ਕਿਤਾਬ ਹੈ, ਮੈਂ ਆਪ ਜੀ ਨੂੰ ਦਊਂਗਾ ਵੀ, ਭਾਈ ਰਾਮਾ ਜੀ ਦੇ ਜੀਵਨ ਤੇ।
ਜੀ। ਅੱਛਾ ਜੀ।
ਉਹ ਸਨਾਤਨ ਮੱਤ ਵਿੱਚ ਜਨਮ ਹੋਇਆ ਉਹਨਾਂ ਦਾ, ਤੇ ਛੋਟੇ ਸੀ ਪੰਜ ਸਾਲ ਦੇ।
ਠੀਕ ਹੈ।
ਅੱਗੇ ਨਾ ਆਪਣੀਆਂ ਮੰਮੀਆਂ ਮਾਤਾਵਾਂ ਕੱਪੜੇ ਧੋਂਦੀਆਂ ਸੀ ਤੇ ਉਹ ਥਾਪੀ ਨਾਲ ਕੱਪੜੇ ਨੂੰ ਕੁੱਟਦੀਆਂ ਸੀ, ਹੁਣ ਤੇ ਮਸ਼ੀਨਾਂ ਆ ਗਈਆਂ।
ਹੂੰ ਹੂੰ ਹਾਂਜੀ।
ਤੇ ਉਹ ਕੋਲ ਬੈਠਾ ਸੀ ਬੱਚਾ, ਉਹ ਕਹਿੰਦਾ ਮਾਂ ਤੂੰ ਕੱਪੜੇ ਨੂੰ ਬਹੁਤ ਕੁੱਟਦੀ ਹੈ।
ਹੂੰ ਹੂੰ
ਉਹ ਕਹਿੰਦੀ ਪੁੱਤਰਾ ਇਹਨੂੰ ਮੈਲ ਬੜੀ ਹੈ, ਤੇ ਜਿਹੜੇ ਬੰਦੇ ਨੂੰ ਆਤਮਾ ਨੂੰ ਮੈਲ ਲੱਗੀ ਹੋਵੇ ਕੁੱਟ ਉਹਨੂੰ ਵੀ ਬੜੀ ਪੈਂਦੀ ਹੈ। ਉਹ ਕਹਿੰਦਾ ਮਾਂ ਫਿਰ ਮੈਲ ਕਿਵੇਂ ਦੂਰ ਹੋਊਗੀ?
ਹੂੰ ਹੂੰ
ਰੱਬ ਦੀ ਭਗਤੀ ਕਰਕੇ। ਭੱਜਿਆ ਕਮਰੇ ਵੱਲ ਵੀ ਭਗਤੀ ਕਰਨੀ ਹੈ।
ਹੂੰ ਹੂੰ
ਚਲੋ ਉਹਨਾਂ ਨੇ ਭਗਤੀ, ਬੱਚਾ ਸੀ ਜਿਵੇਂ ਵੀ ਉਹਨਾਂ ਨੇ ਨਾਮ ਲਿਆ, ਸਮਾਂ ਆਇਆ ਵੀ ਉਹਨਾਂ ਨੂੰ ਇੱਕ ਸਿੱਖ ਦੀ ਸੰਗਤ ਹੋਈ, ਉਹ ਅੰਮ੍ਰਿਤ ਛਕ ਕੇ ਸਿੰਘ ਸੱਜ ਗਏ।
ਹੂੰ ਜੀ।
ਇੰਗਲੈਂਡ, ਕੈਨੇਡਾ, ਅਮਰੀਕਾ 'ਚ ਉਹਨਾਂ ਨੇ ਬਹੁਤ ਅੰਮ੍ਰਿਤ ਸੰਚਾਰ ਕੀਤਾ ਤੇ ਉਹਨਾਂ ਦੇ ਨਾਲ ਦੇ ਸਾਥੀ ਦੱਸਦੇ ਵੀ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਨੂੰ ਪ੍ਰਤੱਖ ਦਰਸ਼ਨ ਦਿੱਤੇ ਹੋਏ ਸੀ, ਇੰਨੀ ਜ਼ਿਆਦਾ।
ਹੂੰ ਅੱਛਾ ਜੀ।
ਪਰ ਕਿੱਥੋਂ ਸ਼ੁਰੂਆਤ ਹੋਈ? ਮਾਂ ਤੋਂ।
ਮਾਂ ਤੋਂ। ਹੂੰ
ਭਗਤ ਆਪਣਾ ਧਰੂ ਜੀ ਦੀ ਸਾਖੀ ਆਉਂਦੀ, ਭਾਈ ਗੁਰਦਾਸ ਲਿਖਦੇ, ਕਹਿੰਦੇ ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲੀਤਾ।
ਜੀ।
ਭਗਤ ਧਰੂ ਜੀ ਹੱਸਦੇ ਆਏ ਤੇ ਪਿਓ ਨੇ ਲਾਡ ਲਡਾਂਦੇ ਨੂੰ ਕੁੱਛੜ ਭਾਲਿਆ। ਮਤਰੇਈ ਮਾਂ ਸੀ ਜਿਹੜੀ ਦੂਜੀ ਰਾਣੀ, ਉਹ ਕਹਿੰਦੀ ਵੀ ਇਹ ਤਾਂ ਮੇਰੇ ਪੁੱਤਰ ਦਾ ਹੱਕ ਹੈ ਇਸ ਗੋਦ ਤੇ, ਤੂੰ ਥੱਲੇ ਹੋ।
ਹੂੰ ਹੂੰ
ਉਹਨੇ ਬਾਂਹ ਤੋਂ ਫੜ ਕੇ ਥੱਲੇ ਕਰਤਾ।
ਹੂੰ
ਬੱਚਾ ਨਿਰਾਸ਼ ਹੋ ਗਿਆ। ਜਿਵੇਂ ਰਿਸ਼ਤੇਦਾਰ ਕੋਈ ਕੁਝ ਕਹਿ ਦੇ ਜਾਂਦਾ ਨਾ ਮੰਮੀ ਕੋਲ ਸ਼ਿਕਾਇਤ ਲਾਉਣ, ਤੇ ਭਗਤ ਧਰੂ ਜੀ ਗਏ ਮਾਂ ਕੋਲ ਤੇ ਮਾਂ ਨੂੰ ਕਹਿੰਦੇ ਆ ਕਿਸ ਉਦਮ ਤੇ ਰਾਜ ਮਿਲੈ, ਸ਼ਤਰੂ ਤੇ ਸਭ ਹੋਵਣ ਮੀਤਾ।
ਹੂੰ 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 ਹੂੰ
ਮਾਂ ਮੈਨੂੰ ਕਿਵੇਂ ਰਾਜ ਭਾਗ ਮਿਲੂ, ਦੁਸ਼ਮਣ ਮੇਰੇ ਮਿੱਤਰ ਬਣਨਗੇ ਕਿਵੇਂ?
ਹੂੰ
ਤੇ ਜੇ ਅੱਜ ਵਾਲੀ ਹੁੰਦੀ, ਪੁੱਤਰ ਤੂੰ ਨਹੀਂ ਤਾਂ ਇਹਨੂੰ ਬੁਲਾਉਣਾ, ਤੂੰ ਨਹੀਂ ਚਾਚੀ ਨੂੰ ਬੁਲਾਉਣਾ, ਹਨਾ, ਤੂੰ ਇਹਨਾਂ ਦੇ ਖਿਲਾਫ ਵਿਦਰੋਹ ਕਰ।
ਹੂੰ ਹੂੰ ਹੂੰ
ਉਹਨੇ ਕਿਹਾ ਪਰਮੇਸ਼ਰ ਆਰਾਧੀਐ, ਜਿਦੂ ਹੋਈਐ ਪਤਿਤ ਪੁਨੀਤਾ।
ਹੂੰ
ਤੂੰ ਰੱਬ ਨੂੰ ਧਿਆ, ਰੱਬ ਦੁਨੀਆ ਦਾ ਰਾਜ ਦਊ। ਤੇ ਭਗਤ ਧਰੂ ਜੀ ਫਿਰ ਰੱਬ ਦੀ ਭਗਤੀ ਕਰਨ ਤੁਰੇ, ਪਰ ਕਿੱਥੋਂ ਪ੍ਰੇਰਿਤ ਹੋ ਕੇ?
ਹੂੰ।
ਮਾਂ ਤੋਂ।
ਮਾਂ ਤੋਂ।
ਸੋ ਇਸ ਕਰਕੇ ਜਦੋਂ ਆਪਾਂ ਕਹਿੰਦੇ ਨਾ ਮਾਂ ਰੱਬ ਦਾ ਦੂਜਾ ਰੂਪ ਹੈ, ਕਿਉਂ ਦੂਜਾ ਰੂਪ?
ਹੂੰ।
ਇਸ ਕਰਕੇ ਹੈ ਕਿਉਂਕਿ ਪਹਿਲੇ ਰੂਪ ਤੱਕ ਦੂਜਾ ਰੂਪ ਹੀ ਪਹੁੰਚਾ ਸਕਦਾ ਹੈ।
ਹੂੰ।
ਰੱਬ ਤੱਕ ਰੱਬ ਦਾ ਰੂਪ ਹੀ ਪਹੁੰਚਾਏਗਾ ਨਾ, ਰੱਬ ਦਾ ਆਪ ਦਾ ਤੇ ਕੋਈ ਰੂਪ ਨਹੀਂ।
ਬਿਲਕੁਲ। ਹੂੰ।
ਬੱਚੇ ਵਾਸਤੇ ਮਾਂ ਹੀ ਰੱਬ ਦਾ ਰੂਪ ਹੈ। ਪਰ ਜੇ ਹੁਣ ਰੱਬ ਦੇ ਰੂਪ ਤੋਂ ਰੱਬ ਤੱਕ ਪਹੁੰਚਣਾ ਹੈ ਤਾਂ ਕਿਵੇਂ ਪਹੁੰਚਾਂਗੇ?
ਹੂੰ।
ਉਹ ਮਾਂ ਦੀ ਸਿੱਖਿਆ ਨਾਲ ਪਹੁੰਚਾਂਗੇ।
ਬਿਲਕੁਲ।
ਹਾਂਜੀ।